ਗੁਰਬਾਣੀ ਦੇ ਵਿੱਚ ਆਪਾਂ ਇੱਕ ਬਚਨ ਪੜ੍ਹਦੇ ਹਾਂ, ਬਬੀਹਾ ਜਿਹੜਾ ਜੀਵ ਹੈ ਉਹਦਾ ਸੁਭਾਅ ਹੈ ਕਿ ਉਹ ਧਰਤੀ ਤੋਂ, ਛੱਪੜ ਤੋਂ, ਦਰਿਆ ਤੋਂ ਕਿਤੇ ਵੀ ਥੱਲੇ ਖੜਾ ਹੋਵੇ ਪਾਣੀ ਤੇ ਉਹ ਨਹੀਂ ਪੀਂਦਾ। ਉਹਦਾ ਸੁਭਾਅ ਇਹ ਹੈ, ਆਕਾਸ਼ ਦੇ ਵਿੱਚੋਂ ਜਿਹੜੀਆਂ ਬੂੰਦਾਂ ਡਿੱਗਣਗੀਆਂ ਉਹਨਾਂ ਨੂੰ ਉਹ ਲੈਂਦਾ ਹੈ, ਉਹਦੇ ਨਾਲ ਉਹਦਾ ਬਹੁਤ ਸਮਾਂ ਲੰਘ ਜਾਂਦਾ ਹੈ, ਬਹੁਤ ਸਮਾਂ। ਪਰ ਜਦੋਂ ਜ਼ਿਆਦਾ ਸਮਾਂ ਹੋ ਜਾਵੇ, ਜਦੋਂ ਉਹਨੂੰ ਪਿਆਸ ਲੱਗਦੀ ਹੈ, ਫਿਰ ਉਹ ਲਗਾਤਾਰ ਬੋਲਦਾ ਹੈ, ਬੋਲੀ ਜਾ ਰਿਹਾ ਹੈ, ਬੋਲੀ ਜਾ ਰਿਹਾ ਹੈ, ਐ ਪਰਮਾਤਮਾ ਮੀਂਹ ਪਾ। ਬੋਲਦਾ ਬੋਲਦਾ ਜਦੋਂ ਇੱਕ ਦਿਨ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਗੁਰਬਚਨ ਹੈ। ਇੱਕ ਦਿਨ ਉਹ ਅੰਮ੍ਰਿਤ ਵੇਲੇ ਬੋਲਿਆ। ਅੰਮ੍ਰਿਤ ਵੇਲੇ ਦਾ ਸਮਾਂ ਇਦਾਂ ਦਾ ਹੈ, ਜੇਕਰ ਕੋਈ ਬੰਦਾ ਇਕਾਗਰਤਾ ਦੇ ਨਾਲ ਬੰਦਗੀ ਕਰੇ, ਇੱਕ ਮਨ ਹੋ ਕਰਕੇ, ਬੜੀ ਜਲਦੀ ਉਹਦੀ ਜਿਹੜੀ ਹਾਜ਼ਰੀ ਹੈ ਉਹ ਗੁਰੂ ਕੇ ਚਰਨਾਂ ਦੇ ਵਿੱਚ ਲੱਗ ਜਾਂਦੀ ਹੈ, ਅਰਦਾਸ ਪਹੁੰਚ ਜਾਂਦੀ ਹੈ। ਜਿਹੜਾ ਸਵੇਰ ਦਾ ਇਹ ਸਮਾਂ ਹੈ, ਇਹ ਸਭ ਤੋਂ ਵੱਧ ਇਕਾਗਰਤਾ ਵਾਲਾ ਸਮਾਂ ਹੈ, ਭਗਤੀ ਵਾਲਾ ਸਮਾਂ ਹੈ। ਬਚਨ ਕੀਤਾ, ਕਹਿਣ ਲੱਗੇ ਇੱਕ ਦਿਨ ਉਹ ਸੁਬਾਹ ਬੋਲਿਆ, ਬਬੀਹਾ ਐ ਪਰਮਾਤਮਾ, ਕਈ ਦਿਨ ਹੋ ਗਏ ਹਨ ਲਗਾਤਾਰ ਬੋਲਦਿਆਂ ਬੋਲਦਿਆਂ, ਪੁਕਾਰ ਕਰਦਿਆਂ ਕਰਦਿਆਂ। ਜਦੋਂ ਸੁਬਾਹ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਉਹਦੀ ਰੱਬ ਦੇ ਚਰਨਾਂ ਦੇ ਵਿੱਚ ਪੁਕਾਰ ਚਲੇ ਗਈ ਹੈ, ਪਹੁੰਚ ਗਈ ਹੈ। ਪਰਮੇਸ਼ਰ ਨੇ ਹੁਕਮ ਕਰ ਦਿੱਤਾ ਇੰਦਰ ਦੇਵਤੇ ਨੂੰ, ਮੇਘੇ ਨੂੰ, ਮੇਘੇ ਨੂੰ ਫਰਮਾਨ ਹੁਆ ਵਰਸੋ ਕਿਰਪਾ ਧਾਰ। ਫਿਰ ਮੀਂਹ ਪਿਆ, ਬਬੀਹੇ ਦੀ ਪਿਆਸ ਬੁਝੀ ਹੈ, ਬਬੀਹਾ ਖੁਸ਼ ਹੋਇਆ, ਉਹਨੇ ਮਾਲਕ ਦਾ ਸ਼ੁਕਰ ਕੀਤਾ। ਇਸ ਕਰਕੇ ਜਿਨ੍ਹਾਂ ਨੂੰ ਪਾਣੀ ਦਾ, ਮੀਂਹ ਦਾ ਫਾਇਦਾ ਹੋਇਆ, ਉਹਨਾਂ ਨੇ ਮਾਲਕ ਦਾ ਸ਼ੁਕਰ ਕੀਤਾ। ਕਈਆਂ ਦੁਖੀ ਹੋ ਕੇ ਤਾਨੇ ਤੇ ਉਲਾਮੇ ਵੀ ਮਾਰੇ। ਰੱਬ ਦੇ ਪਿਆਰੇ ਜਿਹੜੇ ਭਗਤ ਹਨ, ਸੰਤ ਹਨ, ਮਹਾਂਪੁਰਸ਼ ਹਨ, ਉਹ ਵੀ ਫਿਰ ਜਿੱਦਾਂ ਮੀਂਹ ਪੈਣ ਦੇ ਨਾਲ ਕਿਸਾਨਾਂ ਨੇ ਹਲ ਚੁੱਕ ਲਏ, ਹਲ ਵਾਹੁਣ ਲੱਗ ਪਏ, ਮੀਂਹ ਪੈ ਗਿਆ ਜੀ, ਫਸਲ ਬੀਜੀਏ, ਬੜੇ ਖੁਸ਼ ਹੋਏ, ਐ ਪ੍ਰਮਾਤਮਾ ਤੇਰਾ ਸ਼ੁਕਰ ਹੈ, ਨਹੀਂ ਸੀ ਫਸਲ ਜਿਹੜੀ ਉਹਦੇ ਵਿੱਚੋਂ, ਜ਼ਮੀਨ ਜਿਹੜੀ ਉਹਦੇ ਵਿੱਚੋਂ ਅੱਗ ਸੀਗੀ, ਤਪ ਰਹੀ ਸੀ, ਹੁਣ ਤੂੰ ਮੀਂਹ ਪੈ ਪਾ ਦਿੱਤਾ ਹੈ, ਜ਼ਮੀਨ ਠੰਡੀ ਠਾਰ ਹੋ ਗਈ ਹੈ, ਹੁਣ ਹਲ ਚਲਾਇਆ, ਫਸਲ ਬੀਜਾਂਗੇ, ਬੜੇ ਖੁਸ਼ ਹਨ।
ਜਿੱਦਾਂ ਕਿਸਾਨ ਮੀਂਹ ਪੈਣ ਦੇ ਨਾਲ ਖੁਸ਼ ਹਨ ਕਿ ਹੁਣ ਫਸਲ ਬੀਜੀ ਜਾਏਗੀ, ਪੁਰਾਣੇ ਸਮੇਂ ਦੇ ਵਿੱਚ ਹਲ ਚਲਾਉਂਦੇ ਸਨ, ਇੱਦਾਂ ਹੀ ਜਿਹੜਾ ਰੱਬ ਦਾ ਪਿਆਰਾ ਹੈ, ਮਹਾਤਮਾ ਕੋਈ ਮਹਾਂਪੁਰਸ਼ ਹੈ, ਉਹ ਵੀ ਜਦੋਂ ਮੀਂਹ ਪੈਂਦਾ ਹੈ ਉਹਦੇ ਅੰਦਰ ਵੀ ਅਤਿਅੰਤ ਪ੍ਰਸੰਨਤਾ ਹੋ ਜਾਂਦੀ ਹੈ। ਉਹ ਵੀ ਫਿਰ ਆਪਣਾ ਕਾਰੋਬਾਰ, ਇੱਕ ਰੱਬ ਦਾ ਪਿਆਰਾ ਜਿਹੜਾ ਸੰਤ ਹੈ, ਮੀਂਹ ਪੈਣ ਦੇ ਨਾਲ ਉਹ ਵੀ ਆਪਣਾ ਕਾਰੋਬਾਰ ਸ਼ੁਰੂ ਕਰ ਲੈਂਦਾ ਹੈ।